ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ pb23। ਤੇ ਆਪਾਂ ਆਏ ਹਾਂ ਸਵੇਰੇ ਸਵੇਰੇ ਸੈਰ ਕਰਨ ਤੇ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨੇ ਘੈਂਟ ਲੱਗਦੀ ਆ ਜੀਰੀ, ਹਵਾ ਚੱਲਦੀ ਆ ਬਹੁਤ ਸੋਹਣੀ ਠੰਡੀ ਠੰਡੀ। ਤੇ ਤੁਹਾਨੂੰ ਦਿਖਾਉਣਾ, ਦੇਖੋ ਜੀ ਹਵਾ ਚੱਲਦੀ ਹੈ ਯਾਰ, ਜੀਰੀ ਦੇਖੋ ਕਿੰਨੀ ਵਧੀਆ ਲੱਗਦੀ ਹੈ। ਹਵਾ ਚੱਲ ਰਹੀ ਹੈ ਪੂਰੇ ਕੰਮ ਦੀ ਹੈ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਜੀਰੀ ਦੇਖੋ ਤੁਸੀਂ ਕਿੰਨੀ ਪਿਆਰੀ ਲੱਗਦੀ ਹੈ। ਆਹ ਦੇਖੋ, ਐਂ ਲੱਗਦਾ ਜਿਵੇਂ ਪਾਣੀ ਦੀਆਂ ਲਹਿਰਾਂ ਨਹੀਂ ਹਿੱਲਦੀਆਂ ਹੁੰਦੀਆਂ, ਐਵੇਂ ਲੱਗ ਰਹੀਆਂ ਨੇ, ਇੰਨੀ ਪਿਆਰੀ ਲੱਗ ਰਹੀ ਹੈ ਜੀਰੀ। ਦੇਖ ਕਿੰਨੀ ਘੈਂਟ ਲੱਗ ਰਹੀ ਹੈ ਨਾ ਜੀਰੀ। ਆਹ ਦੇਖੋ ਅਸੀਂ ਕੰਮ ਕਿੱਦਾਂ ਕਰਦੇ ਆਂ ਯਾਰ। ਆਹ ਕੀ ਫਸਾਈ ਫਿਰਦਾ ਯਾਰ ਗੱਡੀ ਦੇ ਥੱਲੇ ਬਾਈ, ਤੇਰੀ ਗੱਡੀ ਦੇ ਥੱਲੇ। ਹਟ ਜੀ। ਬਾਈ ਦੀ ਗੱਡੀ ਦਾ ਮੈਨੂੰ ਲੱਗਿਆ ਕੁਛ ਥੱਲੇ ਫਸਿਆ ਹੋਇਆ, ਪਰ ਉਹ ਕੁਛ ਫਸਿਆ ਨਹੀਂ ਸੀ ਹੋਇਆ। ਉਹ ਹੋਰ ਜਿਹੜੀ ਪਲੇਟ ਹੁੰਦੀ ਆ ਨਾ ਗੱਡੀ ਦੇ ਇੰਜਣ ਦੇ ਥੱਲੇ, ਉਹ ਥੱਲੇ ਗਿਰੀ ਹੋਈ ਆ। ਮੈਂ ਕਿਹਾ ਟੁੱਟ ਜੂਗੀ ਕਿਸੇ 'ਚ ਫਸ ਕੇ। ਉਹ ਕਹਿੰਦਾ ਮੈਂ ਕਢਾਉਣ ਆਇਆ ਇਹਨੂੰ ਜਾ ਕੇ। ਤੇ ਆਪਾਂ ਹੁਣ ਚੱਲ ਪਏ ਆਂ, ਬੰਦਾ ਆਪਣਾ ਵੇਟ ਕਰ ਰਿਹਾ ਤੇ ਬੰਦੇ ਆਪਣੇ ਆਉਣਗੇ ਅੱਜ। ਆਪਾਂ ਆਏ ਹੁਣ ਸਰਹੰਦ ਥੋੜ੍ਹੇ ਫਰਦਾਂ ਕਢਾਉਣ, ਫਰਦਾਂ ਕਢਾਉਣ ਲੱਗਿਆ ਮੈਂ ਇੱਥੇ ਬਾਈ ਦੇ, ਸਾਡੇ ਜੀਟੀ ਰੋਡ ਤੇ ਹੀ ਦੁਕਾਨ ਆ ਬਾਈ ਦੀ। ਫਰਦਾਂ ਕਢਾ ਕੇ ਫਿਰ ਬਸ ਚੱਲਦੇ ਹਾਂ ਆਪਾਂ। ਅੱਜ ਤੁਹਾਨੂੰ ਮੈਂ ਸਾਰਾ ਕੁਝ ਦੱਸਾਂਗਾ ਕੀ ਕੀ ਕਰਦੇ ਆ ਅਸੀਂ। ਬਾਈ ਲੱਗਿਆ ਹੋਇਆ ਕੋਈ ਕੰਮ ਮੈਨੂੰ ਲੱਗਦਾ। ਬਾਈ ਕਿੰਨਾ ਕੁ ਟਾਈਮ ਲੱਗੂ? ਬਾਈ ਦਾ ਉਰੇ ਆ ਦੇਖੋ ਫੋਟੋ ਕਾਪੀਆਂ ਦਾ ਕੰਮ ਆ। ਬਾਈ ਨੇ ਕੰਪਿਊਟਰ ਰੱਖਿਆ ਵਾ, ਜੋ ਮਰਜ਼ੀ ਕਢਾਓ ਬਾਈ ਤੋਂ ਇੱਥੇ। ਅਸੀਂ ਜ਼ਿਆਦਾਤਰ ਬਾਈ ਤੋਂ ਹੀ ਇੱਥੇ ਆ ਕੇ ਆਪਣੀਆਂ ਫਰਦਾਂ ਫੁਰਦਾਂ ਕਢਾਈ ਦੀਆਂ ਨੇ। ਲਓ ਜੀ, ਫਰਦਾਂ ਕਢਾ ਲਈਆਂ ਅਸੀਂ ਨੇ। ਆਹ ਦੇਖੋ, ਆਹ ਕੰਮ ਕਰਨ ਆਏ ਤੇ ਬਸ ਅਸੀਂ ਫਰਦਾਂ ਕਢਾ ਕੇ ਹੁਣ ਚੱਲਦੇ ਆਂ ਮਾੜਾ ਜਿਹਾ ਬੰਦੇ। ਲਓ ਜੀ, ਬੰਦੇ ਖੜ੍ਹੇ ਆਪਣੇ ਪਿੰਡ ਵਾਲੀ ਨਹਿਰ ਤੇ, ਬੰਦੇ ਆਪਣੀ ਵੇਟ ਕਰ ਰਹੇ ਨੇ ਖੜ੍ਹੇ। ਤੇ ਬਸ ਆਪਾਂ ਵੀ ਪਹੁੰਚ ਗਏ ਨਹਿਰ ਤੇ, ਤੁਹਾਨੂੰ ਦਿਖਾਉਣਾ ਬਸ ਉਹਨਾਂ ਨੂੰ ਆਪਾਂ ਜ਼ਮੀਨ ਦਿਖਾਉਣੀ ਹੈ। ਪਰ ਮੈਂ ਵੈਸੇ ਤੁਹਾਨੂੰ ਦੂਰ ਤੋਂ ਹੀ ਕੈਮਰਾ ਮੈਂ ਬੰਦ ਕਰ ਦੇਣਾ, ਮੈਂ ਦਿਖਾਉਂ। ਆਹ ਖੜ੍ਹੇ ਨੇ ਬੰਦੇ ਆਪਣੇ, ਬਾਹਰ ਰੋਕ ਲਓ ਜੀ। ਉਹ ਬੰਦੇ ਨੇ ਆਪਣੇ ਜਾਂਦੇ ਨਹਿਰ ਤੇ ਖੜ੍ਹੇ ਸੀਗੇ ਤੇ ਮੈਂ ਇਹਨਾਂ ਨੂੰ ਹੁਣ ਮੈਂ ਜ਼ਮੀਨ ਦਿਖਾਉਣ ਲੱਗਿਆ ਜੀ। ਮਿਲਦੇ ਆ ਫਿਰ ਆਪਾਂ। ਲਓ ਜੀ, ਆਪਾਂ ਹੁਣ ਜ਼ਮੀਨ ਦਿਖਾਤੀ, ਪਾਸ ਕਰਾਤੀ, ਪੇਪਰ ਕਢਾਉਣ ਲੱਗਿਆ ਜ਼ਮੀਨ ਦੇ। ਪੇਪਰ ਕਢਾ ਕੇ ਫਿਰ ਬੰਦਿਆਂ ਨੂੰ ਕਾਗਜ਼ ਪਹੁੰਚਾ ਕੇ ਆਉਣੇ ਨੇ ਜੀ, ਫਿਰ ਅਸੀਂ ਸੌਦੇ ਤੇ ਬੈਠਣਾ। ਯਾਨੀ ਕਿ ਇੱਕ ਵਾਰ ਤਾਂ ਸਵੇਰੇ ਇਦਾਂ ਹੋ ਗਿਆ ਤਾ ਵੀ ਲੈ ਬਈ ਅੱਜ ਵੀ ਐਨ ਘੁਲ ਗਿਆ ਰੱਬ, ਹਨਾ?
ਬਹੁਤ ਬੱਦਲ ਸੀ।
ਕਹਿੰਦੇ ਚੰਡੀਗੜ੍ਹ ਇੰਨਾ ਮੀਂਹ ਪਿਆ ਆ, ਦੱਸਦਾ ਨਹੀਂ ਤਾਂ ਗੁਰਬਾਜ ਕਹਿੰਦਾ ਗੱਡੀਆਂ ਪਾਣੀ 'ਚ ਡੁੱਬ ਗਈਆਂ, ਇੰਨਾ ਮੀਂਹ ਪਿਆ।
ਗੱਡੀਆਂ ਡੁੱਬ 11 ਸੈਕਟਰ।
11 ਸੈਕਟਰ 'ਚ ਇੰਨਾ ਮੀਂਹ ਯਾਰ। ਵੈਸੇ ਅੱਜ ਚੰਡੀਗੜ੍ਹ ਮੀਂਹ ਦੱਸਿਆ ਹੋਇਆ ਸੀਗਾ, ਆਪਣੇ ਸਾਡੇ ਤਾਂ ਉਰੇ ਧੁੱਪ ਹੈ।
ਚੰਡੀਗੜ੍ਹ ਉਵੇਂ ਮੀਂਹ ਜ਼ਿਆਦਾ ਪੈਂਦਾ ਬਹੁਤ।
ਹਾਂ, ਆਪਣੇ ਤਾਂ ਉਰੇ ਧੁੱਪ ਆ ਜੀ। ਸਵੇਰੇ ਤਾਂ ਮੌਸਮ ਹੋ ਗਿਆ ਸੀਗਾ ਕਿਰਾ ਪੂਰਾ ਐਨ ਐਕਟਿਵ।
ਚੰਡੀਗੜ੍ਹ ਹਰਿਆਲੀ ਜ਼ਿਆਦਾ ਹੈ ਨਾ, ਇਸ ਕਰਕੇ, ਨਾਲੇ ਕੁਛ ਪਹਾੜੀ ਏਰੀਆ ਨੇੜੇ ਪੈ ਜਾਂਦਾ, ਇਸ ਕਰਕੇ ਜ਼ਿਆਦਾ ਬਾਰਿਸ਼ ਪੈਂਦੀ ਹੈ ਉੱਥੇ।
ਮੀਂਹ ਜ਼ਿਆਦਾ। ਲਓ ਜੀ, ਆਪਾਂ ਕੱਪੜੇ ਲਿਆਈਏ ਮਾੜਾ ਜਿਹਾ ਬਾਈ ਤੋਂ ਜਾ ਕੇ। ਆ ਜਾਓ, ਚੱਲੀਏ। ਕੱਪੜੇ ਲਿਆਈਏ, ਕੱਪੜੇ, ਕੱਪੜੇ, ਕੱਪੜੇ। ਸਤਿ ਸ਼੍ਰੀ ਅਕਾਲ ਜੀ। ਹੋਰ ਜੀ, ਹੋ ਗਿਆ ਆਪਣੇ?
ਮੈਂ ਕਿਹਾ ਸੀ ਉਧਰ ਕੁੜਤਾ ਪਾ ਕੇ ਦੇਖ ਲੈਣਾ ਮਾੜਾ ਜਿਹਾ, ਆ ਜਾਂਦਾ, ਆਇਆ ਹੀ ਨਹੀਂ ਫਿਰ।
ਉਹ ਮੇਰਾ ਟਾਈਮ ਨਹੀਂ ਲੱਗਿਆ ਜੀ।
ਕਿਉਂ?
ਬਸ ਖਿੱਚਵਾਂ ਜਿਹਾ ਕੰਮ ਚੱਲ ਰਿਹਾ, ਬਿਜੀ ਆ ਥੋੜ੍ਹਾ।
ਮਾੜਾ ਹੁਣ ਦੇਖ ਲੈ ਮਾੜਾ, 1 ਮਿੰਟ ਲੱਗਣਾ।
ਦੇਖ ਲਓ।
ਕੁੜਤਾ ਪਾ ਕੇ ਦੇਖ ਜਾ।
ਦੇਖ ਲਓ।
ਆ ਜਾ।
ਲਓ ਜੀ।
ਸ਼ਨੀਵਾਰ ਕਿਹਾ ਸੀ ਤੈਨੂੰ ਵੀ ਆ ਕੇ ਦੇਖ ਜੀ, ਤੂੰ ਆ ਜਾਈਂ।
ਅੱਛਾ ਜੀ।
ਆਇਆ ਹੀ ਨਹੀਂ ਫਿਰ। ਕਾਹਲੀ ਤਾਂ ਨਹੀਂ ਹੈਗੀ ਕੋਈ?
ਇਹ ਕਹਿੰਦੇ ਲੱਗਣਗੇ ਹਲੇ 2 ਘੰਟੇ, ਸਲਾਈਆਂ ਪੱਕੀਆਂ ਕਰਨੀਆਂ ਨੇ। ਫਿਰ ਮੈਂ ਕਿਹਾ ਇੰਨੇ ਤੁਸੀਂ ਕਰੋ, ਇੰਨੇ ਅਸੀਂ ਕੰਮ ਕਰਦੇ ਹਾਂ ਤੇ ਵਾਪਸ ਮਿਲਾਂਗੇ। ਤੇ ਕਹਿੰਦੇ ਸਲਾਈਆਂ ਪੱਕੀਆਂ ਕਰਨੀਆਂ ਨੇ ਬਸ, ਪਵਾ ਕੇ ਚੈੱਕ ਹੀ ਕਰਨਾ ਸੀਗਾ, ਪਾ ਕੇ ਚੈੱਕ ਕਰ ਲਿਆ, ਠੀਕ ਆ, ਹਾਂ, ਫਿਟਿੰਗ ਠੀਕ ਆ।
ਠੀਕ ਹੈ, ਫਿਟਿੰਗ ਠੀਕ ਹੈ।
ਕਹਿੰਦੇ ਵੀ ਹੁਣ ਸਲਾਈਆਂ ਪੱਕੀਆਂ ਕਰਾ।
ਸੋਹਣਾ ਲੱਗਦਾ ਪਾਇਆ, ਦੇਖਿਆ ਮੈਂ।
ਦੇਖਿਆ, ਹਾਂ, ਚੌਰਸ ਪੱਲਾ।
ਚਲੀਏ?
ਤੇ ਹਾਂ, ਚਲੋ, ਮਾੜਾ ਪੱਟੀ ਰੋਡ ਤੇ ਚੱਲਿਓ, ਪੱਟੀ ਚੌਂਕ ਤੇ।
ਪੱਟੀ ਚੌਂਕ ਕਿਹੜਾ?
ਪੱਟੀ ਚੌਂਕ।
ਇੱਧਰੋਂ ਹੀ ਨਿਕਲ ਜਾਣਾ?
ਐਂ ਨੂੰ ਨਿਕਲ ਜਾਓ। ਭਾਈ, ਪੇਪਰ ਕਢਾਉਣ ਦੀ ਲੋੜ ਪੈ ਗਈ, ਦੁਬਾਰਾ ਫੇਰ ਕਢਾਉਣਾ ਪੇਪਰ। ਸਰ, ਕੀ ਹਾਲ ਨੇ?
ਠੀਕ ਹੈ ਸਰ।
ਪੇਪਰ ਕੱਢਿਓ ਮਾੜਾ ਜਿਹਾ ਹੋਰ ਦੁਬਾਰਾ ਇੱਕ। ਤੁਹਾਨੂੰ ਭੇਜ ਕੋ ਸਾਡੇ ਦਫ਼ਤਰ ਦੀਆਂ ਰੌਣਕਾਂ। ਅਸੀਂ ਵੀ ਬਾਈ ਹੁਣ ਚੱਲੇ ਆਂ, ਬਾਈ ਵੀ ਮਿਲ ਕੇ ਚਲੇ ਗਏ ਨੇ ਦਫ਼ਤਰ 'ਚ, ਮੀਟਿੰਗ ਕਰ ਗਏ ਆਪਣੀ। ਤੇ ਹੁਣ ਆਪਾਂ ਵੀ ਚੱਲਦੇ ਆਂ, ਆਪਣੇ ਕੱਪੜੇ ਫੜ ਲਈਏ ਹੁਣ, ਉੱਧਰ ਹੋ ਗਏ ਫ੍ਰੀ। ਤੇ ਹੁਣ ਮਾੜਾ ਜਿਹਾ ਮਿਲਣਾ ਅੱਗੇ ਬੰਦੇ ਨੂੰ ਕਿਸੇ ਨੂੰ, ਚੱਲਦੇ ਆਂ ਹੁਣ ਆਪਾਂ। ਜਿਹੜਾ ਪਿੰਡ ਮੈਂ ਹੁਣ ਖੜਾ ਹਾਂ ਸੰਗਤਪੁਰਾ ਸੋਢੀਆਂ, ਤੁਹਾਨੂੰ ਦਿਖਾਉਣਾ ਮੈਂ। 300 ਸਾਲ ਪੁਰਾਣਾ ਪਿੰਡ ਹੈ, ਇਹ ਵੀ ਬਹੁਤ ਪੁਰਾਣਾ ਪਿੰਡ ਹੈ। ਤੇ ਆਪਾਂ ਦੇਖਦੇ ਹਾਂ, ਤੁਹਾਨੂੰ ਦਿਖਾਉਣਾ ਮੈਂ। ਇਹ ਵੀ ਬਹੁਤ ਪੁਰਾਣਾ ਪਿੰਡ ਹੈ। ਤੇ ਅਸੀਂ ਛੋਟੇ ਛੋਟੇ ਹੁੰਦੇ ਤੇ ਜਦ ਇੱਥੇ ਪੜ੍ਹਿਆ ਮੈਂ ਇਸੇ ਪਿੰਡ 'ਚ। ਤੇ ਆਹ ਦਰਵਾਜ਼ਾ ਤੁਹਾਨੂੰ ਦਿਖਾਉਣਾ, ਇਹ ਹੈਗਾ, ਇਹਦਾ ਕੰਮ ਹੋਇਆ ਬੜਾ ਪੁਰਾਣਾ ਹੈ।
ਦੇਖੋ, ਤੁਹਾਨੂੰ ਦੇਖਿਓ, ਹਲੇ ਵੀ ਨਾ ਸਰਹੰਦੀ ਇੱਟਾਂ, ਜਿਹੜੀਆਂ ਪੁਰਾਣੀਆਂ ਸਰਹੰਦੀ ਇੱਟਾਂ ਹੁੰਦੀਆਂ ਨੇ, ਉਹ ਸਰਹੰਦੀ ਇੱਟਾਂ ਲੱਗੀਆਂ ਹੁੰਦੀਆਂ ਨੇ। ਦਿਖਾਉਣਾ ਤੁਹਾਨੂੰ ਮੈਂ। ਹਲੇ ਵੀ ਕਈ, ਜਿਵੇਂ ਉਹ ਸਾਹਮਣੇ ਮਕਾਨ ਆ, ਇਹ ਵੀ ਬਹੁਤ ਪੁਰਾਣਾ ਮਕਾਨ ਆ। ਹਲੇ ਵੀ ਸਰਹੰਦੀ ਇੱਟਾਂ ਦੇ ਕਈ ਖੜ੍ਹੇ ਨੇ ਪੁਰਾਣੇ, ਪਰ ਉਹ ਢਹੇ ਢੂਹੇ ਪਏ ਨੇ ਪੁਰਾਣੇ। ਆਹ ਦੇਖੋ, ਆਹ ਜਿਵੇਂ ਆਹ ਦਰਵਾਜ਼ੇ ਲੱਗੇ ਹੋਏ ਨੇ। ਆਹ ਦੇਖੋ ਇੱਧਰਲੀ ਸਾਈਡ ਸਰਹੰਦੀ ਇੱਟਾਂ ਨੇ।
ਕੱਟ, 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 ਹੋਰ ਕੱਟ, ਚੱਲ, ਚੱਲ, ਚੱਲ।
ਵਾਕਈ ਇਹ ਪਿੰਡ ਦੇ ਵਿੱਚ ਇਹੋ ਜਿਹਾ ਹੈ, ਕਈ ਮਿਲਦੇ ਨੇ ਸਬੂਤ ਜਿਹੜਾ ਵੀ ਇਹ 300 ਸਾਲ ਪੁਰਾਣਾ ਹੈ। ਇਹ ਤੋਂ ਪਤਾ ਲੱਗਦਾ ਵੀ 300 ਸਾਲ ਪੁਰਾਣਾ ਹੈ ਪਿੰਡ ਇਹ। ਆਹ ਗੱਡੀ ਖੜ੍ਹੀ ਹੈ, ਤੁਹਾਨੂੰ ਦਿਖਾਉਣਾ ਮੈਂ। ਇੱਧਰ ਲਾ ਗਿਆ ਬੰਦਾ, ਸੜਕ ਨੂੰ ਬੰਦ ਕਰਕੇ ਤੁਹਾਨੂੰ ਦਿਖਾਉਣਾ। ਅਗਲੇ ਪਾਸੇ ਆਹ ਗੱਡੀ ਲਾਤੀ, ਇੱਧਰ ਆਹ ਲਾਤੀ, ਰਸਤਾ ਬਲੌਕ ਕਰਤਾ ਵੀ ਬੰਦਾ ਗੱਡੀ ਕਿੱਧਰ ਨੂੰ ਕੱਢੂਗਾ ਦੱਸੋ। ਮੈਂ ਦੇਖ ਕੇ ਆਉਣਾ ਹੁਣ ਜੀ ਬੰਦਾ ਕੌਣ ਆ ਇਹ।
ਅੱਗੇ ਤਾਂ ਇਹਨੂੰ ਕਹੀ ਜਾਂਦੇ ਤੇ, "ਪਾਪੇ, ਕੋਈ ਗੱਲ ਸੁਣਾ।" ਜਦ ਤੱਕ ਫੇਰ ਵੀ ਤੇ ਕਹਿੰਦਾ, "ਨਾ, ਮੈਥੋਂ ਬੋਲਿਆ ਨਹੀਂ ਜਾਂਦਾ।" ਹੁਣ ਤਾਰਾਂ ਜਿਵੇਂ ਡਾਇਰੈਕਟ ਲੱਗ ਗਈਆਂ, ਹੁਣ ਬਿਨਾਂ ਚਾਬੀ ਲਾਏ ਤੋਂ ਬੋਲੀ ਜਾਂਦਾ। ਹੁਣ ਕਹਿੰਦਾ ਮੈਂ ਜ਼ਿਆਦਾ ਖਨੀ ਦਵਾਈ ਹੋਈ ਜ਼ਿਆਦਾ ਹੀ ਅਸਰ ਕਰ ਗਈ ਖਨੀ।
ਉਹ ਤੜਕੇ ਉਹ ਪ੍ਰਾਹੁਣਾ ਨਾ ਮੈਨੂੰ ਪਕੌੜੇ ਦੇ ਗਿਆ।
ਹਾਂ।
ਉਹ ਉਹਨਾਂ ਦੇ ਘਰ ਦੇ ਮੰਗਵਾਏ ਵੇ।
ਹਾਂ।
ਅਰੇ ਭਾਜੀ ਵਾਲੇ। ਭਾਈ ਇਹਦੇ ਤਾਂ ਮੂੰਹ ਲੱਗ ਗਏ, ਉਹ ਤਾਂ ਘੜੀ ਲਿਆ ਮੈਨੂੰ ਰੁਪਏ।
ਪਕੌੜੇ। ਇਹ ਹਰੇਕ ਚੀਜ਼ ਨੂੰ ਐਂ ਕਰਦਾ।
ਮੈਨੂੰ ਇਹ ਦੇ ਦੇ ਖਾਣ ਨੂੰ।
ਜਿਹੜੀ ਚੀਜ਼ ਇਹਨੂੰ ਦੇਖੀ ਉਹਨੂੰ ਇਹ ਕਹੂਗਾ, "ਲਿਆ ਫੜਾ ਦੇ।" ਆਈਸਕ੍ਰੀਮ ਲਿਆਇਆ ਮੈਂ ਕੱਲ੍ਹ, ਕਹਿੰਦਾ ਮੈਨੂੰ ਹੁਣੇ ਦੇ ਰੋਟੀ ਤੋਂ ਪਹਿਲਾਂ ਹੀ। ਮੈਂ ਕਿਹਾ ਤੂੰ ਰੋਟੀ ਤਾਂ ਖਾ ਲੈ, ਫੇਰ ਖਾ ਲਈਂ। ਉਹ ਦੱਸ ਤੂੰ, ਇੰਨਾ ਇਹਨੂੰ ਖਾਣ ਦਾ ਚਾਅ ਰਹਿੰਦਾ ਹੈ। ਇਹ ਪਤਾ ਕਾਹਨੂੰ, ਇਹ ਭੁੱਖਾ ਰਿਹਾ ਕਾਫੀ ਟਾਈਮ। ਇਹਨੇ ਬੁਰਕੀ ਇੱਕ ਸਵੇਰੇ ਖਾਂਦਾ ਹੁੰਦਾ ਤੇ ਇੱਕ ਸ਼ਾਮ ਨੂੰ। ਹੈਂ, ਉਹ ਵਰਤ ਰਿਹਾ ਇਹਦਾ ਕਈ ਮਹੀਨੇ। ਹੁਣ ਉਹ ਕਸਰ ਕੱਢਣ ਲੱਗਿਆ ਵਾ ਹੁਣ। ਹਾਂ, ਉਹ ਕਸਰ ਕੱਢਣ ਲੱਗਿਆ ਵਾ। ਮੈਨੂੰ ਲੱਗਦਾ ਉਹਨੇ ਖਾਲੀ ਗੋਲੀਆਂ ਗਲਤ ਦੇ ਦਿੱਤੀਆਂ ਡਾਕਟਰ ਨੇ।
ਤੁਸੀਂ ਭੁੱਖਾ ਮਾਰਤਾ।
ਪੜ ਲਓ ਪੂਛ ਇਹਦੇ, ਹਲੇ ਵੀ ਕਹਿੰਦਾ ਭੁੱਖਾ ਮਾਰਤਾ।
ਹੋਰ ਹੁਣ
ਲੈ, ਹੁਣ ਦੇਖ ਲੈ, ਜਿਹੜੀ ਚੀਜ਼ ਡਾਕਟਰ ਨੇ ਬੰਦ ਕਰਤੀ, ਉਹ ਹੁਣ ਤੈਨੂੰ ਕਿਵੇਂ ਦਈਏ ਕਿ ਨਹੀਂ? ਇਹ ਤਾਂ ਕਹਿੰਦਾ ਉਹ ਵੀ ਦੇ ਜਿਹੜੀ ਡਾਕਟਰ ਕਹਿੰਦਾ ਵੀ ਖਿਲਾਉਣੀ ਨਹੀਂ।
ਤੂੰ ਐਂ ਦੱਸ। ਟਾਈਫਾਇਡ ਖਾਣ ਵਾਲਾ, ਟਾਈਫਾਇਡ ਜਿਹਨੂੰ ਹੋਵੇ, ਉਹ ਕੀ ਕੁਛ ਚਾਹੀਦਾ ਉਹਨੂੰ ਖਾਣਾ? ਤਲੀ ਵੀ ਚੀਜ਼ ਚਾਹੀਦੀ ਆ।
ਤਲੀ ਵੀ ਚੀਜ਼ ਕਿਹੜੀ ਖਾ ਦਿੰਦਾ ਟਾਈਫਾਇਡ ਵਾਲੇ ਨੂੰ? ਭਰਜੋ ਤੋਂ ਕਦੇ ਵੀ ਵਿਚਾਰਾ ਕਦੇ ਉਹੀ ਖਾਂਦਾ ਨਿਆਣਾ ਬਸ।
ਕੁਲਚੇ।
ਫਿਰ ਹੁਣ ਭਵਜੋਤ ਨੂੰ ਹੁਣ ਕੌਣ ਹਟਾਵੇ?
ਭਵਜੋਤ ਨੂੰ ਆਪ ਵੀ।
ਨਾ, ਮੈਂ ਤਾਂ ਕਦੇ ਨਹੀਂ ਖਾਂਦਾ, ਕਦੇ ਵੀ ਨਹੀਂ ਖਾਧੀ, ਨਾ ਮੈਂ ਕਦੇ ਖਾਵਾਂ।
ਰੋਜ਼ ਤੇਰੀਆਂ ਵੀਡੀਓ ਆਉਂਦੀਆਂ ਨੇ।
ਹਾਂ, ਆ ਦੇਖ ਲੈ, ਮੈਂ ਤਾਂ ਹੀ ਬਣਾਉਣਾ ਹੁੰਦਾ ਵੀ ਤੂੰ ਦੇਖੇ ਆ, ਫਿਰ ਤੂੰ ਲਾਲਾਂ ਸੁੱਟੇ। ਖਾਂਦਾ ਖੁੰਦਾ ਤਾਂ ਨਹੀਂ ਦੇਖਿਆ ਤਾਂ ਕਦੇ ਮੈਨੂੰ?
ਖਾਂਦਾ ਦੇਖਿਆ ਤਾਂ ਹੀ ਕਹਿੰਦਾ।
ਮੈਂ ਕਦੇ ਖਾਂਦਾ ਦਿਖਾ ਦੇ ਮੈਨੂੰ ਵੀਡੀਓ। ਵੀਡੀਓ ਬੈਠੇ ਦੀ ਜ਼ਰੂਰ ਬਣ ਜੂ, ਚਾਹ ਪੀਂਦੇ ਦੀ ਬਣਾਤੀ, ਖਾਂਦਾ ਮੈਂ ਹੈ ਨਹੀਂ। ਮੈਨੂੰ ਇੱਕ ਵੀ ਵੀਡੀਓ ਦਿਖਾ ਦੇ ਜਿੱਥੇ ਮੈਂ ਖਾਂਦਾ ਹੋਵਾਂ।
ਜਦ ਐਡੇ ਐਡੇ ਲਾਲਾਂ ਗਿਰਦੀਆਂ ਨੇ।
ਹਾਂ। ਉੱਥੇ ਪੁੱਛ ਲਾ, ਉਹ ਉੱਥੇ ਭੂਰੇ ਢਾਬੇ ਜੇ ਕਿੱਥੇ ਵੇ?
ਵਿਰਾਸਤ। ਵਿਰਾਸਤ ਵਿਲਾ। ਪਰ ਮੈਨੂੰ ਖਾਂਦਾ ਦੱਸ ਦੇ ਵੀ ਖਾਂਦਾ ਕੀ ਤਾ। ਫੇਰ ਦੇਖਿਆ ਕਿਸੇ ਨੇ, ਵੀਡੀਓ ਬਣਾਉਣ ਜਾਂਦਾ ਹੁੰਦਾ ਬਸ ਮੈਂ। ਹਾਂ, ਖਾਂਦਾ ਖੁੰਦਾ ਮੈਂ ਕੁਝ ਨਹੀਂ ਹੁੰਦਾ ਮੈਂ। ਲਓ ਜੀ, ਆਪਾਂ ਤਾਂ ਹੁਣ ਓਕੇ ਹੈ, ਡਨ ਹੈ ਕੰਮ। ਤੇ ਬਣ ਰਿਹਾ ਅੱਜ ਸਾਡੇ ਸਰੋਂ ਦਾ, ਤੁਸੀਂ ਸਮਝ ਗਏ ਹੋਵੋਗੇ। ਤੇ ਭਵਜੋਤ ਆਪਣੀ। ਅੱਛਾ, ਇੱਕ ਗੱਲ ਦੱਸਿਓ, ਕਿਹਦੇ ਕਿਹਦੇ ਘਰ ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਬਣਨ ਲੱਗ ਗਈਆਂ? ਦੇਖੋ, ਸਾਡੇ ਤਾਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਸ਼ੁਰੂ ਹੋ ਗਿਆ ਕੰਮ ਮੱਕੀ ਦੀ ਰੋਟੀ ਦਾ। ਮੱਕੀ ਦੀ ਰੋਟੀ ਪਹਿਲਾਂ ਵੀ ਇੱਕ ਦੋ ਵਾਰ ਬਣ ਗਈ, ਔਰ ਅੱਜ ਵੀ ਸਾਡੇ ਮੱਕੀ ਦੀ ਰੋਟੀ, ਸਰੋਂ ਦਾ ਸਾਗ ਬਣ ਰਿਹਾ। ਠੀਕ ਹੈ ਜੀ, ਹੈਂ?
ਸਾਡੇ ਕੋਲ ਆਏ ਹੋ, ਅਸੀਂ ਤੁਹਾਨੂੰ ਬਣਾ ਕੇ ਖਿਲਾਵਾਂਗੇ।
ਹਾਂ, ਤੇ ਕੋਈ ਗੱਲ ਨਹੀਂ, ਜਿਹਨੂੰ ਜਿਹਨੂੰ ਪਸੰਦ ਹੈ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਸਵੇਰੇ ਨਵੇਂ ਵਲੌਗ 'ਚ, ਤੇ ਕਮੈਂਟ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ। ਓਕੇ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।